ਸਾਹਿਬ ਕਹਿੰਦੇ ਜੋ ਇਸ ਸੰਸਾਰ ਨੂੰ, ਇਸ ਝੂਠ ਨੂੰ ਸੱਚ ਜਾਣ ਬਹਿੰਦਾ ਹੈ,
ਅੰਤ ਕਾਲ ਤੈ ਹੋਏ ਪਛਤਾਵਾ।
ਕਹਿੰਦੇ ਫਿਰ ਅੰਤਲੇ ਕਾਲ ਵਿੱਚ ਉਹਨੂੰ ਪਛਤਾਵਾ ਬੜਾ ਹੁੰਦਾ। ਆਖੋ ਸਤਨਾਮ ਸੰਗਤ ਜੀ, ਜਦੋਂ ਬੰਦਾ ਜਾਣ ਲੱਗਦਾ ਹੈ ਨਾ, ਉਹਨੂੰ ਉਦੋਂ ਪਤਾ ਲੱਗਦਾ ਵੀ ਇਹ ਸਾਰਾ ਕੁਝ ਝੂਠ ਹੀ ਹੈ।
ਸ੍ਰੀ ਵਾਹਿਗੁਰੂ।
ਤੇ ਹੁਣ ਆ ਦੋ ਤਿੰਨ ਦਿਨ ਹੋ ਗਏ ਸੰਗਤ ਜੀ, ਮੇਰਾ ਮਨ ਹੈ ਵੀ ਆਪਾਂ ਵਿਸਥਾਰ ਜਿਹੜਾ ਬੜੇ ਪਿਆਰ ਦੇ ਨਾਲ ਕਰੀਏ, ਕਿਉਂਕਿ ਅੱਗੇ ਤੇ ਮਹਾਰਾਜ ਸਾਹਿਬ ਜੀ ਦਾ ਆਗਮਨ ਪੁਰਬ ਹੀ ਤੇ ਤਾਂ ਮਨ ਕਰਦਾ ਸੀ ਵੀ ਛੇਤੀ ਛੇਤੀ ਆਪਾਂ ਮਹਾਰਾਜ ਸਾਹਿਬ ਜੀ ਦੇ ਆਗਮਨ ਤੱਕ ਕਿਸੇ ਤਰ੍ਹਾਂ ਚਲੇ ਜਾਈਏ। ਹੁਣ ਤੇ ਸੰਗਤ ਜੀ ਸਾਨੂੰ ਇੱਕ ਇੱਕ ਸ਼ਬਦ ਜਿਹੜਾ ਉਹ ਉਦਾਹਰਨਾਂ ਸਹਿਤ ਸਮਝਣਾ ਚਾਹੀਦਾ, ਕਿਉਂਕਿ ਹੁਣ ਮਹਾਰਾਜ ਸਾਹਿਬ ਜੀ ਵੱਲੋਂ ਖੁੱਲ੍ਹਾ ਹੀ ਸਮਾਂ ਹੈ। ਸੰਗਤ ਜੀ ਕਹਿੰਦੇ ਜਦੋਂ ਬੰਦਾ ਇਸ ਸੰਸਾਰ ਤੋਂ ਜਾਣ ਲੱਗਦਾ ਹੈ ਨਾ, ਕਈ ਵਾਰ ਉਹਨੂੰ ਉਦੋਂ ਸਮਝ ਆਉਂਦੀ ਹੈ ਵੀ ਮੈਂ ਕਿਹੜੇ ਮੋਹ ਦੇ ਵਿੱਚ ਸਾਰੀ ਉਮਰ ਹੀ ਫਸਿਆ ਰਿਹਾ। ਸੰਗਤ ਜੀ ਕਹਿੰਦੇ ਇੱਕ ਸ਼ਾਹੂਕਾਰ ਸੀ, ਉਹਨੇ ਬੜੀ ਮਾਇਆ ਇਕੱਠੀ ਕੀਤੀ, ਆਪਣਾ ਸਾਰਾ ਸਮਾਂ ਸੰਗਤ ਜੀ ਉਹਨੇ ਮਾਇਆ ਇਕੱਠੀ ਕਰਨ ਵਿੱਚ ਲਾ ਦਿੱਤਾ। ਬਸ ਜਦੋਂ ਉੱਠਣਾ ਨਾ ਸੰਗਤ ਜੀ, ਉਹਦਾ ਮਨ ਬਸ ਇਦਾਂ ਹੀ ਕਰਦਾ ਰਹਿੰਦਾ ਸੀ ਵੀ ਆਹ ਫਲਾਣੇ ਦਾ ਧਨ ਮੇਰੇ ਕੋਲ ਕਿੱਦਾਂ ਆਵੇਗਾ, ਉਹ ਮਾਇਆ ਮੇਰੇ ਕੋਲ ਕਿਸ ਤਰ੍ਹਾਂ ਆਵੇਗੀ। ਸਾਰਾ ਦਿਨ ਉਹਨੇ ਕਹਿੰਦੇ ਲੱਗੇ ਰਹਿਣਾ। ਕਈ ਵਾਰ ਪ੍ਰਸ਼ਾਦੇ ਪਾਣੀ ਦਾ ਵੀ ਟਾਈਮ ਨਾ ਲੱਗਣਾ, ਇੰਨਾ ਮਾਇਆ ਦੇ ਮੋਹ ਵਿੱਚ ਫਸ ਗਿਆ ਸੀ, ਇੰਨਾ ਮਾਇਆ ਨੇ ਸੰਗਤ ਜੀ ਪਰਦਾ ਪਾ ਦਿੱਤਾ। ਕਹਿੰਦੇ ਜਦੋਂ ਉਹਦਾ ਅੰਤਲਾ ਸਮਾਂ ਆਇਆ ਨਾ ਸੰਗਤ ਜੀ, ਅੰਤਲਾ ਸਮਾਂ ਆ ਗਿਆ ਤੇ ਉਹ ਜਿਹੜੇ ਜਮ ਸਨ ਉਹ ਦਿਖਾਈ ਦਿੱਤੇ। ਕਹਿੰਦੇ ਉਹ ਕਹਿੰਦਾ ਵੀ ਤੁਸੀਂ ਕੌਣ ਹੋ? ਮਨ ਸਮਝਾਵਣ ਕਾਰਨੇ ਕਛੂ ਇੱਕ ਪੜ੍ਹੀਏ ਗਿਆਨ। ਸੰਗਤ ਜੀ ਜੋ ਵੀ ਉਦਾਹਰਨ ਐਗਜ਼ੈਂਪਲ ਹੁੰਦੀ ਇਹ ਮਨ ਨੂੰ ਸਮਝਾਉਣ ਵਾਸਤੇ ਹੁੰਦੀ ਹੈ। ਕਹਿੰਦੇ ਜਦੋਂ ਜਮ ਪ੍ਰਗਟ ਹੋਏ, ਉਹ ਕਹਿੰਦੇ ਤੁਸੀਂ ਕੌਣ? ਉਹ ਕਹਿੰਦੇ ਵੀ ਅਸੀਂ ਜਮ ਆ, ਤੇਰੀ ਉਮਰ ਸਮਾਪਤ ਹੋ ਗਈ ਹੈ, ਤੇਰੇ ਕੁਝ ਕੁ ਸਵਾਸ ਰਹਿ ਗਏ ਨੇ, ਇਸ ਕਰਕੇ ਅਸੀਂ ਤੈਨੂੰ ਨਾਲ ਲੈ ਕੇ ਜਾਣਾ ਹੁਣ। ਤੇ ਉਹ ਕਹਿੰਦਾ ਵੀ ਅਜੇ ਤੇ ਮੇਰੀ ਉਮਰ ਜਾਣ ਵਾਲੀ ਨਹੀਂ ਹੈ। ਉਹ ਕਹਿੰਦਾ ਉਹ ਕਹਿੰਦੇ ਨਹੀਂ, ਜਿੰਨੇ ਸਵਾਸ ਤੂੰ ਲਿਖਾਏ ਸੀ ਨਾ ਰੱਬ ਦੀ ਦਰਗਾਹ ਦੇ ਵਿੱਚ, ਸੰਗਤ ਜੀ ਇਹ ਤੇ ਪਰਮੇਸ਼ਰ ਦੇ ਹੱਥ ਹੈ, ਇਹ ਬੰਦੇ ਨੂੰ ਕੁਝ ਪਤਾ ਨਹੀਂ ਵੀ ਸਾਡੀ ਕਿੰਨੀ ਕੁ ਉਮਰ ਰਹਿੰਦੀ ਹੈ, ਕਿੰਨੀ ਕੁ ਬੀਤ ਚੁੱਕੀ ਹੈ। ਕਈ ਵਾਰ ਬੰਦਾ ਹੋਰ ਹੀ ਅੱਜ ਤੋਂ ਦਸਾਂ ਸਾਲਾਂ ਦਾ ਅਨੁਮਾਨ ਲਾ ਕੇ ਬੈਠਾ ਹੁੰਦਾ। ਮਹਾਰਾਜ ਜੀ ਕਹਿੰਦੇ ਮਤਾ ਕਰੇ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ। ਕਈ ਵਾਰ ਬੰਦੇ ਨੇ ਸੋਚਿਆ ਹੋਰ ਹੀ ਕੁਝ ਹੁੰਦਾ ਏ, ਪਰ ਸੰਗਤ ਜੀ ਬਣ ਕੁਝ ਹੋਰ ਹੀ ਜਾਂਦਾ, ਕਿਉਂਕਿ ਮਹਾਰਾਜ ਸਾਹਿਬ ਜੀ ਕਹਿੰਦੇ ਮਰਨ ਲਿਖਾਏ ਮੰਡਲ ਮਹਿ ਆਏ। ਕਹਿੰਦੇ ਆਪਣਾ ਮਰਨਾ ਲਿਖਾ ਕੇ ਜੀਵ ਫਿਰ ਇਸ ਧਰਤੀ ਤੇ ਆਇਆ ਹੈ। ਤੇ ਉਹ ਕਹਿੰਦਾ ਅਜੇ ਤੇ ਮੇਰੀ ਉਮਰ ਬੜੀ ਰਹਿੰਦੀ ਹੈ। ਉਹ ਕਹਿੰਦੇ ਵੀ ਨਹੀਂ, ਤੇਰੇ ਪਰਮੇਸ਼ਰ ਵੱਲੋਂ ਬਖਸ਼ੇ ਹੋਏ ਸਵਾਸ ਜਿਹੜੇ ਉਹ ਮੁੱਕਣ ਵਾਲੇ ਨੇ, ਤੇਰੇ ਕੁਝ ਸਵਾਸ ਰਹਿ ਗਏ ਨੇ।
ਤੇ ਉਹ ਕਹਿੰਦਾ ਵੀ ਇੱਦਾਂ ਕਰੋ, ਮੈਂ ਤੇ ਮਾਇਆ ਹੀ ਬੜੀ ਇਕੱਠੀ ਕੀਤੀ ਹੈ, ਮੇਰੇ ਪੁੱਤ ਜਿਹੜੇ ਨੇ ਉਹਨਾਂ ਨੂੰ ਤੇ ਹਿਸਾਬ ਕਿਤਾਬ ਹੀ ਨਹੀਂ ਕੋਈ ਪਤਾ ਵੀ ਕਿੱਥੇ ਕਿੱਥੇ ਮੇਰੀ ਮਾਇਆ ਪਈ, ਕਿਹਦੇ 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 ਕੋਲੋਂ ਮੈਂ ਲੈਣੇ, ਕਿਹਨੂੰ ਕਿਹਨੂੰ ਕਿੱਥੇ ਦਿੱਤੇ ਨੇ, ਕਹਿੰਦੇ ਉਹਨਾਂ ਨੂੰ ਤੇ ਪਤਾ ਨਹੀਂ। ਉਹ ਕਹਿੰਦੇ ਇੱਦਾਂ ਕਰੋ ਵੀ ਤੁਸੀਂ ਮੇਰੀ ਨਾ ਥੋੜ੍ਹੀ ਜਿਹੀ ਮਾਇਆ ਲੈ ਲਓ ਤੇ ਮੈਨੂੰ ਥੋੜ੍ਹਾ ਜਿਹਾ ਸਮਾਂ ਦੇ ਦਿਓ, ਮੈਂ ਆਪਣੇ ਪੁੱਤਰਾਂ ਨੂੰ ਦੱਸ ਦੇਵਾਂ ਵੀ ਮੇਰੀ ਮਾਇਆ ਫਲਾਣੇ ਫਲਾਣੇ ਕੋਲ ਲੈਣ ਵਾਲੀ ਇੱਥੇ ਇੱਥੇ ਪਈ। ਉਹ ਕਹਿੰਦੇ ਨਹੀਂ, ਕਹਿੰਦੇ ਅਸੀਂ ਮਾਇਆ ਨਹੀਂ ਲੈਣੀ ਤੇ ਨਾ ਹੀ ਤੈਨੂੰ ਸਵਾਸ ਆਪਾਂ ਉਧਾਰੇ ਦੇ ਸਕਦੇ ਹਾਂ। ਤੇ ਸੰਗਤ ਜੀ ਉਹ ਉਹਨੇ ਫਿਰ ਮਿੰਨਤ ਤਰਲਾ ਕੀਤਾ, ਮਨ ਵਿੱਚ ਫਿਰ ਮੋਹ ਜਾਗਿਆ। ਵੇਖੋ ਬੰਦਾ ਜਾਣ ਵਾਲਾ ਵਾ, ਮੋਹ ਵਿੱਚ ਇੰਨਾ ਫਸਿਆ ਫਿਰ ਵੀ ਆਪਣੇ ਧੀਆਂ ਪੁੱਤਰਾਂ ਬਾਰੇ ਸੋਚਦਾ। ਇਹ ਸੰਗਤ ਜੀ ਮਹਾਰਾਜ ਸਾਹਿਬ ਜੀ ਦੇ ਅੰਮ੍ਰਿਤਮਈ ਜੀਵਨ ਵਿੱਚ ਵੀ ਇੱਕ ਸਾਖੀ ਆਉਣੀ ਅੱਗੇ। ਤੇ ਉਹ ਕਹਿੰਦੇ ਵੀ ਨਹੀਂ, ਆਪਾਂ ਮਾਇਆ ਤੇ ਨਹੀਂ ਲੈਣੀ ਤੇ ਨਾ ਹੀ ਤੈਨੂੰ ਆਪਾਂ ਸਵਾਸ ਦੇ ਸਕਦੇ। ਉਹ ਕਹਿੰਦਾ ਇੱਦਾਂ ਕਰੋ ਵੀ ਅੱਧੀ ਮਾਇਆ ਲੈ ਲਓ ਮੇਰੀ, ਅੱਧੀ ਮਾਇਆ, ਤੇ ਮੈਨੂੰ ਕੁਝ ਕੁ ਸਵਾਸ ਦੇ ਦਿਓ, ਮੈਂ ਬਸ ਹਿਸਾਬ ਕਿਤਾਬ ਇੱਥੇ ਲਿਖ ਦੇਣਾ ਹੁਣੇ, ਫਿਰ ਤੁਸੀਂ ਮੈਨੂੰ ਨਾਲ ਲੈ ਜਿਓ। ਉਹ ਕਹਿੰਦੇ ਨਹੀਂ, ਅੱਧੀ ਵੀ ਨਹੀਂ। ਉਹ ਕਹਿੰਦਾ ਤਿੰਨ ਗੁਣਾ ਮਾਇਆ ਲੈ ਲਓ ਤੇ ਚੱਲ ਚੌਥਾ ਹਿੱਸਾ ਮੇਰੇ ਬੱਚਿਆਂ ਜੋਗਾ ਰਹਿਣ ਦਿਓ। ਉਹ ਕਹਿੰਦੇ ਨਹੀਂ, ਤਿੰਨਾਂ ਨਾਲ ਵੀ ਗੱਲ ਨਹੀਂ ਬਣਨੀ, ਅਸੀਂ ਸਵਾਸ ਤੈਨੂੰ ਦੇ ਹੀ ਨਹੀਂ ਸਕਦੇ। ਉਹ ਕਹਿੰਦਾ ਵੀ ਇੱਦਾਂ ਕਰੋ, ਮਾਇਆ ਸਾਰੀ ਲੈ ਲਓ, ਪਰ ਮੈਨੂੰ ਇੰਨੀ ਗੱਲ ਲਿਖਣ ਦਾ ਟਾਈਮ ਦੇ ਦਿਓ ਵੀ ਜਿਸ ਮਾਇਆ ਵਾਸਤੇ ਮੈਂ ਆਪਣਾ ਇੱਕ ਇੱਕ ਸਵਾਸ ਲਾ ਦਿੱਤਾ ਨਾ, ਉਹ ਸਾਰੀ ਮਾਇਆ ਦੇ ਕੇ ਮੈਂ ਆਪਣੇ ਕੁਝ ਕੁ ਸਵਾਸ ਖਰੀਦ ਨਾ ਸਕਿਆ। ਆਖੋ ਸਤਨਾਮ ਸੰਗਤ ਜੀ, ਇਹਦਾ ਹੁਣ ਕੇਂਦਰੀ ਭਾਵ ਭਾਵ ਅਰਥ ਜੋ ਆਪਾਂ ਉਹ ਲੈਣਾ ਇਸ ਸਾਖੀ ਦਾ।
ਸ੍ਰੀ ਵਾਹਿਗੁਰੂ।
ਕਹਿੰਦਾ ਵੀ ਜਿਹੜੀ ਮਾਇਆ ਨੂੰ ਕਮਾਉਣ ਵਾਸਤੇ ਮੈਂ ਇੱਕ ਇੱਕ ਸਵਾਸ ਲਾ ਦਿੱਤਾ, ਨਾ ਰੋਟੀ ਦੀ ਪਰਵਾਹ ਕੀਤੀ, ਨਾ ਪਾਣੀ ਦੀ ਕੀਤੀ, ਨਾ ਕਿਸੇ ਰਿਸ਼ਤੇਦਾਰ ਕੋ ਗਿਆ, ਨਾ ਪਰਮੇਸ਼ਰ ਦਾ ਨਾਮ ਜਪਿਆ, ਨਾ ਬਾਣੀ ਪੜ੍ਹੀ, ਨਾ ਬੰਦਗੀ ਕੀਤੀ, ਕਹਿੰਦੇ ਉਹ ਸਾਰੀ ਮਾਇਆ ਦੇ ਕੇ ਵੀ ਕਹਿੰਦਾ ਮੈਂ ਥੋੜ੍ਹੇ ਜਿਹੇ ਸਵਾਸ ਖਰੀਦ ਨਾ ਸਕਿਆ। ਆਖੋ ਸਤਨਾਮ ਸੰਗਤ ਜੀ, ਹੁਣ ਕਰਦੇ ਆਪਾਂ ਇੱਦਾਂ ਹੀ ਆ, ਤੇ ਜੇ ਕਿਸੇ ਨੂੰ ਕਹੀਏ ਫਿਰ ਕਹਿੰਦੇ ਵੀ ਨਹੀਂ, ਆਪਾਂ ਕਿਰਤ ਕਰਨ ਤੋਂ ਨਹੀਂ ਰੋਕ ਸਕਦੇ।
ਸ੍ਰੀ ਵਾਹਿਗੁਰੂ।
ਸੰਗਤ ਜੀ, ਐਸੇ ਮੈਂ ਕਈ ਵੇਖੇ ਨੇ ਜਿਨ੍ਹਾਂ ਨੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰਕੇ ਆਪਣਾ ਸਰੀਰ ਖਰਾਬ ਕਰ ਲਿਆ। ਉਹ ਜਿਹੜੀ ਮਾਇਆ ਉਨੀ ਕਮਾਉਂਦੇ ਨਹੀਂ ਜਿੰਨੀ ਫਿਰ ਉੱਤੇ ਲੱਗ ਜਾਂਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਰਤ ਕਰਨ ਤੋਂ ਮਨਾ ਨਹੀਂ ਕੀਤਾ, ਪਰ ਸੰਗਤ ਜੀ ਇਹਦੇ ਜਾਲ ਵਿੱਚ ਕਿਤੇ ਫਸ ਨਾ ਜਾਈਏ ਆਪਾਂ। ਉਹ ਜਿਵੇਂ ਤੁਸੀਂ ਮੱਕੜੀ ਵੇਖੀ ਨਾ, ਘਰਾਂ ਵਿੱਚ ਆਮ ਹੁੰਦੀ ਹੈ ਸੰਗਤ ਜੀ, ਉਹ ਆਪਣੇ ਦੁਆਲੇ ਨਾ ਇੱਕ ਜਾਲਾ ਬੁਣਦੀ ਹੈ। ਉਹ ਕਾਹਦੇ ਵਾਸਤੇ ਬੁਣਦੀ ਹੈ? ਵੀ ਇਹਦੇ ਵਿੱਚ ਛੋਟੇ ਛੋਟੇ ਜੀਵ ਜੰਤੂ ਜਿਹੜੇ ਉਹ ਫਸਣ ਤੇ ਮੈਂ ਉਹਨਾਂ ਨੂੰ ਖਾਵਾਂ।
ਸੰਗਤ ਜੀ, ਫਿਰ ਕਹਿੰਦੇ ਉਹਦੀ ਲਾਲਚ ਦੀ ਹੱਦ ਇੰਨੀ ਵੱਧ ਜਾਂਦੀ ਹੈ, ਉਹ ਆਪਣੇ ਦੁਆਲੇ ਜਾਲਾ ਇੰਨਾ ਬਣਾ ਲੈਂਦੀ, ਉਹਦੇ ਕੋਲ ਆਪਣੇ ਕੋਈ ਨਹੀਂ ਵਿੱਚੋਂ ਨਿਕਲਿਆ ਜਾਂਦਾ, ਉਸ ਜਾਲ ਵਿੱਚ ਆਪ ਹੀ ਫਸ ਕੇ ਮਰ ਜਾਂਦੀ ਹੈ। ਇਸੇ ਤਰ੍ਹਾਂ ਸਾਡਾ ਹਾਲ ਹੋ ਜਾਂਦਾ ਕਈ ਵਾਰ, ਕੰਮ ਵਧਾਈ ਜਾਂਦੇ, ਵਧਾਈ ਜਾਂਦੇ, ਵਧਾਈ ਜਾਂਦੇ, ਨਾ ਫਿਰ ਸੰਗਤ ਜੀ ਕਿਤੇ ਮਹਾਰਾਜ ਸਾਹਿਬ ਜੀ ਦਾ ਨਾਮ ਜਪਣ ਦਾ ਟਾਈਮ, ਨਾ ਬਾਣੀ ਪੜ੍ਹਨ ਦਾ, ਨਾ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਟਾਈਮ, ਈਵਨ ਇੱਥੋਂ ਤੱਕ ਕਈ ਵਾਰ ਰੋਟੀ ਵੀ ਨਹੀਂ ਬੰਦਾ ਖਾਂਦਾ। ਸੰਗਤ ਜੀ, ਆ ਅਰਮਾ ਸੋ ਪੇਰਾ ਇੱਕ।